ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਵਾਰਾਂ ਭਾਈ ਗੁਰਦਾਸ ਜੀ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਜਾਣ। ਸੋ ਆਓ ਗੁਰੂ ਸਵਾਰਿਓ, ਆਪ ਜੀ ਪ੍ਰੇਮ ਸਤਿਕਾਰ ਬਖਸ਼ਿਸ਼ ਕਰਨਾ। ਪਹਿਲੀ ਵਾਰ ਦੀ ਪਹਿਲੀ ਪੌੜੀ ਮੰਗਲਾ ਚਰਨ ਤੋਂ ਸਟਾਰਟ ਹੈ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਇ ਸਮਾਇਆ। ਹਰ ਕਾਰਜ ਦੇ ਆਰੰਭ ਵਿੱਚ ਮੇਰੀ ਗੁਰਦੇਵ ਭਾਵ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਹੈ, ਬੰਦਨਾ ਹੈ, ਜਿਨ੍ਹਾਂ ਨੇ ਸਾਰੇ ਜਗਤ ਦੇ ਜੀਵਾਂ ਦੀ ਕਲਿਆਣ ਹਿੱਤ ਸਤਨਾਮ ਭਾਵ ਸੱਚੇ ਨਾਮ ਦਾ ਮੰਤਰ ਸੁਣਾਇਆ। ਇਸ ਨਾਮ ਦਾ ਮੰਨਣ ਕਰਨ ਵਾਲਿਆਂ ਨੂੰ ਇਹ ਫਲ ਪ੍ਰਾਪਤ ਹੋਇਆ ਕਿ ਉਹਨਾਂ ਨੂੰ ਸੰਸਾਰ ਸਮੁੰਦਰ ਵਿੱਚ ਰੁੜੇ ਜਾਣ ਤੋਂ ਕੱਢ ਕੇ ਮੁਕਤ ਪਦਾਰਥ ਭਾਵ ਜੀਵਨ ਮੁਕਤੀ ਦਾ ਸਮਾਂ ਦਿੱਤਾ ਗਿਆ। ਜਨਮ ਮਰਨ ਭਉ ਕਟਿਆ, ਸੰਸਾਰ ਰੋਗ ਵਿਜੋਗ ਮਿਟਾਇਆ। ਇਸ ਨਾਮ ਦੇ ਸਦਕੇ ਜੰਮਣ ਮਰਨ ਦਾ ਡਰ, ਮਾਨਸਿਕ ਰੋਗ ਤੇ ਰੱਬੀ ਵਿਜੋਗ ਦਾ ਸੰਸਾ ਜਿਹੜਾ ਹੈ ਉਹ ਮਿਟਾ ਦਿੱਤਾ ਗਿਆ। ਸੰਸਾ ਇਹੋ ਸੰਸਾਰ ਹੈ, ਜਨਮ ਮਰਨ ਵਿੱਚ ਦੁੱਖ ਸੋਇਆ। ਇਹ ਸਾਰਾ ਸੰਸਾਰ ਹੀ ਸੰਸੇ ਦਾ ਰੂਪ ਹੈ। ਜੰਮਣ ਮਰਨ ਦੇ ਸਾਰੇ ਦੁੱਖ ਵੀ ਇਸੇ ਵਿੱਚ ਹੀ ਨੇ। ਜਮ ਡੰਡ ਸਿਰੋਂ ਨਾ ਉਤਰੈ, ਸਾਕਤ ਦੁਰਜਨ ਜਨਮ ਗਵਾਇਆ। ਉਹ ਸਾਕਤ ਦੁਰਜਨਾਂ ਦੇ ਸਿਰ ਤੋਂ ਜਮਾਂ ਦਾ ਡੰਡਾ ਕਦੇ ਨਹੀਂ ਉਤਰਦਾ। ਉਹਨਾਂ ਸਾਕਤਾਂ ਨੇ ਐਵੇਂ ਅਮੋਲਕ ਜਨਮ ਬਿਰਥਾ ਹੀ ਗਵਾ ਲਿਆ। ਚਰਨ ਗਹੇ ਗੁਰਦੇਵ ਦੇ, ਸਤ ਸ਼ਬਦ ਦੇ ਮੁਕਤ ਕਰਾਇਆ। ਗੁਰੂ ਸਵਾਰਿਓ, ਜਿਨ੍ਹਾਂ ਮਨੁੱਖਾਂ ਨੇ ਗੁਰਦੇਵ ਦੇ ਚਰਨਾਂ ਦਾ ਆਸਰਾ ਲਿਆ, ਉਹਨਾਂ ਨੂੰ ਸੱਚੇ ਸ਼ਬਦ ਦਾ ਉਪਦੇਸ਼ ਦੇ ਕੇ ਗੁਰਦੇਵ ਜੀ ਨੇ ਸਹਿਜੇ ਹੀ ਮੁਕਤ ਕਰ ਦਿੱਤਾ। ਭਾਉ ਭਗਤ ਗੁਰ ਪੂਰਬ ਕਰ, ਨਾਮਦਾਨ ਇਸ਼ਨਾਨ ਦ੍ਰਿੜਾਇਆ। ਐਸੇ ਗੁਰੂ ਦੀ ਸ਼ਰਨ ਪ੍ਰਾਪਤ ਕਰਨ ਵਾਲਿਆਂ ਦੀ ਇਹੋ ਨਿਸ਼ਾਨੀ ਹੈ, ਉਹ ਪ੍ਰੇਮ ਭਾਵਨਾ ਸਹਿਤ ਗੁਰਪੁਰਬ ਮਨਾਉਂਦੇ ਨੇ ਤੇ ਨਾਮਦਾਨ ਇਸ਼ਨਾਨ ਆਪ ਦ੍ਰਿੜ ਕਰਦੇ ਹਨ ਤੇ ਹੋਰਨਾਂ ਨੂੰ ਵੀ ਇਸੇ ਦਾ ਹੀ ਦ੍ਰਿੜ ਨਿਸ਼ਚਾ ਕਰਵਾਉਂਦੇ ਨੇ। ਜਿਹਾ ਬੀਓ ਤੇਹਾ ਫਲ ਪਾਇਆ। ਉਹਨਾਂ ਦਾ ਨਿਸ਼ਚਾ ਹੈ ਕਿ ਜਿਹੋ ਜਿਹਾ ਬੀਜ ਕੋਈ ਬੀਜੇਗਾ, ਉਸ ਨੂੰ ਫਲ ਵੀ ਉਹੋ ਜਿਹਾ ਹੀ ਹਾਸਲ ਹੋਵੇਗਾ। ਪ੍ਰਥਮੈ ਸਾਸ ਨਾ ਮਾਸ ਸਨ, ਅੰਧ ਧੁੰਦ ਕਛ ਖਬਰ ਨਾ ਪਾਈ। ਪਹਿਲਾਂ ਜਦੋਂ ਸਾਹ ਤੇ ਮਾਸ ਕੁਝ ਵੀ ਨਹੀਂ ਸੀ, ਧੁੰਦ ਗੁਬਾਰ ਹੋਣ ਕਰਕੇ ਕੁਝ ਵੀ ਨਹੀਂ ਸੀ, ਤਾਂ ਇਹ ਦੱਸੋ ਉਸ ਸਮੇਂ ਬਾਰੇ ਕੋਈ ਕੁਝ ਨਹੀਂ ਕਹਿ ਸਕਦਾ। ਰਗਤ ਬਿੰਦ ਕੀ ਦੇਹ ਰਚ, ਪੰਚ ਤੱਤ ਕੀ ਜੜਤ ਜੜਾਈ। ਇਉਂ ਹੀ ਕਿਹਾ ਜਾ ਸਕਦਾ ਹੈ ਕਿ ਉਸ ਪ੍ਰਭੂ ਨੇ ਮਾਤਾ ਦੇ ਲਹੂ ਅਤੇ ਪਿਤਾ ਦੇ ਵੀਰਜ ਤੋਂ ਇਹ ਦੇਹ ਬਣਾ ਕੇ ਪੰਜ ਤੱਤਾਂ ਦੀ ਜੜਤ ਜੜ ਦਿੱਤੀ। ਪੌਣ ਪਾਣੀ ਬੈਸੰਤਰੋ, ਚੌਥੀ ਧਰਤੀ ਸੰਗ ਮਿਲਾਈ। ਹਵਾ, ਪਾਣੀ, ਅੱਗ ਤੇ ਚੌਥੀ ਧਰਤੀ ਨੂੰ ਵੀ ਨਾਲ ਮੇਲ ਦਿੱਤਾ। ਪੰਚਮ ਵਿੱਚ ਆਕਾਸ਼ ਕਰ ਕਰਤਾ ਛਠਮ ਦਿਸ਼ਟ ਸਮਾਈ। ਪੰਜਵਾਂ ਵਿੱਚ ਆਕਾਸ਼ ਰਚ ਕੇ ਛੇਵਾਂ ਆਪ ਕਰਤਾ ਪੁਰਖ ਗੁਪਤ ਰੂਪ ਵਿੱਚ ਇਸ ਸਰੀਰ ਨੂੰ ਚਲਾਉਣ ਲਈ ਬੈਠ ਗਿਆ। ਪੰਚ ਤਤ ਪਚੀਸ ਗੁਣ, ਸ਼ਤਰੂ ਮਿੱਤਰ ਮਿਲ ਦੇਹ ਬਣਾਈ। ਪੰਜ ਤੱਤਾਂ ਤੇ ਪੰਜੀ ਪ੍ਰਕਿਰਤੀਆਂ ਜੋ ਆਪੋ ਵਿੱਚ ਵਿਰੋਧੀ ਸੁਭਾਅ ਵਾਲੀਆਂ ਨਾਲ ਮੇਲ ਕਰਕੇ ਇਹ ਸਰੀਰ ਬਣਾ ਦਿੱਤਾ ਗਿਆ। ਖਾਣੀ ਬਾਣੀ ਚਲਤ ਕਰ ਆਵਾ ਗਾਉਣ ਰਚਤ ਦਿਖਾਈ। ਚਾਰ ਬਾਣੀਆਂ ਅੰਡਜ ਜੇਰਜ ਉਤਪਜ ਸੇਤਜ, ਇਹ ਚਾਰ ਖਾਣੀਆਂ ਨੇ ਤੇ ਚਾਰੇ ਬਾਣੀਆਂ ਪਰਾ ਪਸੰਤੀ ਮੁਧਵਾ ਬੈਖਾਰੀ ਨੂੰ ਚਾਲੂ ਕਰਕੇ ਆਵਾ ਗਾਉਣ ਨੂੰ ਜਨਮ ਮਰਨ ਦੇ ਚੱਕਰ ਵਾਲੇ ਸੰਸਾਰ ਦਾ ਚਰਿੱਤਰ ਅਦਭੁਤ ਕੌਤਕ ਰਚਾ ਦਿੱਤਾ, ਭਾਵ ਦਿਖਾ ਦਿੱਤਾ। ਖਾਣੀ ਬਾਣੀ ਚਲਤ ਕਰ ਆਵਾ ਗਾਉਣ ਚਲਤ ਦਿਖਾਈ। ਜਦੋਂ ਦੁਨੀਆ ਬਣੀ, ਕੋਈ ਆ ਰਿਹਾ ਹੈ, ਭਾਵ ਕੋਈ ਜਨਮ ਲੈ ਰਿਹਾ ਹੈ, ਕੋਈ ਜਾ ਰਿਹਾ ਹੈ। ਚੌਰਾਸੀ ਲੱਖ ਜੂਨ ਉਪਾਈ, ਭਾਵ ਕੋਈ ਮਰ ਰਿਹਾ ਹੈ, ਕੋਈ ਨਵਾਂ ਜੰਮ ਰਿਹਾ ਹੈ। ਤੌਰ ਤਰੀਕੇ ਦੇ ਨਾਲ ਚੁਰਾਸੀ ਲੱਖ ਜੂਨਾਂ ਦੀ ਰਚਨਾ ਕਰ ਦਿੱਤੀ।
ਚੁਰਾਸੀ ਲੱਖ ਜੋਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ। ਜਦੋਂ ਦੂਰਦਰਸ਼ੀ ਨਜ਼ਰਾਂ ਨਾਲ ਤੱਕੀਏ ਤਿਉਂ ਹੀ ਕਹਿਣਾ ਪਵੇਗਾ ਕਿ ਚੁਰਾਸੀ ਲੱਖ ਜੂਨਾਂ ਵਿੱਚੋਂ ਕੇਵਲ ਇੱਕੋ ਹੀ ਮਨੁੱਖ ਦੇਹ ਉੱਤਮ ਹੈ। ਅੱਖੀਂ ਵੇਖਣ ਕਰਨ ਸੁਣ ਮੁਖ ਸੁਭ ਬੋਲਣ ਬਚਨ ਸਨੇਹੀ, ਕਿਉਂਕਿ ਮਨੁੱਖਾ ਦੇਹੀ ਵਿੱਚ ਅੱਖਾਂ ਚੰਗਾ ਮੰਦਾ ਵੇਖਦੀਆਂ ਨੇ, ਕੰਨ ਚੰਗੀ ਮੰਦੀ ਆਵਾਜ਼ ਸੁਣ ਸਕਦੇ ਨੇ, ਮੂੰਹ ਤੋਂ ਸ਼ੁਭ ਤੇ ਪ੍ਰੇਮ ਪਿਆਰ ਵਾਲੇ ਬਚਨ ਬੋਲ ਸਕਦੇ ਹਨ। ਹੱਥੀਂ ਕਾਰ ਕਮਾਵਣੀ ਪੈਰੀਂ ਚੱਲ ਸਤਸੰਗ ਮਲੇਹੀ, ਹੱਥਾਂ ਨਾਲ ਕੰਮ ਕਾਰ ਕਰਨਾ ਤੇ ਪੈਰਾਂ ਨਾਲ ਚੱਲ ਕੇ ਸਤ ਸੰਗਤ ਵਿੱਚ ਮਿਲਾਪ ਕਰ ਸਕੀਦਾ ਹੈ। ਕਿਰਤ ਵਿਰਤ ਕਰ ਧਰਮ ਦੀ ਖੱਟ ਖਲਾਵਣ ਕਾਰ ਕਰੇਹੀ, ਧਰਮ ਦੀ ਭਾਵਨਾ ਨਾਲ ਕਿਰਤ ਕਰਨੀ, ਖੱਟ ਕੇ ਖਾਣਾ ਤੇ ਖਵਾਉਣਾ, ਭਾਵ ਦਸਾਂ ਨਵਾਂ ਦੀ ਕਿਰਤ ਕਰਨੀ। ਗੁਰਮੁਖ ਜਨਮ ਸਕਾਰਥਾ ਗੁਰਬਾਣੀ ਪੜ ਸਮ ਸੁਨੇਹੀ। ਇਸ ਤਰ੍ਹਾਂ ਉਹਨਾਂ ਗੁਰਮੁਖਾਂ ਦਾ ਜਨਮ ਸਫਲਾ ਹੈ ਜੋ ਗੁਰੂ ਦੀ ਬਾਣੀ ਪੜ੍ਹਦੇ ਸੁਣਦੇ ਤੇ ਫਿਰ ਸਮਝਦੇ ਨੇ ਅਤੇ ਹੋਰ ਗੁਰਮੁਖਾਂ ਨੂੰ ਪੜ੍ਹਾਉਂਦੇ ਤੇ ਸਮਝਾਉਂਦੇ, ਭਾਵ ਗੁਰ ਉਪਦੇਸ਼ ਦੇ ਚਾਨਣੇ ਦੇ ਦੀਵੇ ਤੋਂ ਦੀਵਾ ਜਗਾਉਂਦੇ ਨੇ। ਗੁਰ ਭਾਈ ਸੰਤੁਸ਼ਟ ਕਰ ਚਰਨਾਮ੍ਰਿਤ ਲੈ ਮੁਖ ਪਿਆਹੀ। ਗੁਰਸਿੱਖ ਵੀਰਾਂ ਨੂੰ ਪ੍ਰਸੰਨ ਕਰਕੇ ਸੰਤੁਸ਼ਟ ਕਰਕੇ ਚਰਨਾਮ੍ਰਿਤ ਲੈ ਮੂੰਹ ਵਿੱਚ ਪਾਉਂਦੇ ਨੇ। ਪੈਰੀਂ ਪਵਣ ਨਾ ਛੋਡੀਏ ਕਲੀ ਕਾਲ ਰੇਸ ਕਰੇਈ, ਭਾਵ ਉਹ ਪੈਰੀਂ ਪੈਣਾ ਤੋਂ ਪਿੱਛੇ ਨਹੀਂ ਹਟਦੇ ਤੇ ਕਲਯੁਗ ਦੇ ਸਮੇਂ ਵਿੱਚ ਇਸ ਪ੍ਰੇਮ ਭਾਵਨਾ ਨੂੰ ਛੱਡਦੇ ਨਹੀਂ। ਆਪ ਤਰੇ ਗੁਰਸਿੱਖ ਤਰੇ ਹੀ, ਉਹ ਆਪ ਤਰਦੇ ਨੇ ਤੇ ਹੋਰਨਾਂ ਨੂੰ ਇਸ ਜਗਤ ਤੋਂ ਤਾਰਦੇ ਅੱਗੇ ਨੂੰ ਅੱਗੇ ਵਧਦੇ ਜਾਂਦੇ ਨੇ। ਓੰਕਾਰ ਆਕਾਰ ਕਰ ਏਕ ਕਵਾਓ ਪਸਾਓ ਪਸਾਰਾ, ਪੰਜ ਤੱਤ ਪ੍ਰਵਾਨ ਕਰ ਘਟ ਘਟ ਅੰਦਰ ਤ੍ਰਿਭੁਵਨ ਸਾਰਾ। ਗੁਰਬਾਣੀ ਦੀ ਰੋਸ਼ਨੀ ਵਿੱਚ ਮੈਨੂੰ ਤਾਂ ਇਉਂ ਹੀ ਨਜ਼ਰ ਆਉਂਦਾ ਹੈ ਕਿ ਉਸ ਓੰਕਾਰ ਪਰਮੇਸ਼ਰ ਨੇ ਇੱਕ ਬਚਨ ਤੋਂ ਹੀ ਇਹ ਨਾਨਾ ਪ੍ਰਕਾਰ ਦੇ ਆਕਾਰ ਰਚ ਕੇ ਸਾਰਾ ਪਸਾਰਾ ਪਸਾਰ ਦਿੱਤਾ। ਭਾਵ ਪਹਿਲੇ ਪਹਿਲ ਇੱਕ ਵਾਹਿਗੁਰੂ ਹੀ ਸੀ, ਉਸਨੇ ਬਚਨ ਨਾਲ ਇਹ ਸਾਰਾ ਪਸਾਰਾ ਕੀਤਾ। ਕੀਤਾ ਪਸਾਓ ਏਕੋ ਕਵਾਓ, ਤੇਤੇ ਹੋਏ ਲੱਖ ਦਰਿਆਓ। ਪੁਰਾਤਨ ਸ਼ਾਸਤਰਕਾਰਾਂ ਨੇ ਉਸ ਦੀ ਰੂਪ ਰੇਖਾ ਨੂੰ ਇਹਨਾਂ ਸ਼ਬਦਾਂ ਵਿੱਚ ਅੰਕਿਤ ਕੀਤਾ ਕਿ ਏਕੋ ਬਹੁ ਸਿਆਮਾ, ਭਾਵ ਕਿ ਮੈਂ ਇੱਕ ਤੋਂ ਅਨੇਕ ਰੂਪ ਹੋ ਜਾਵਾਂ। ਕਾਦਰਤ ਕਿਨੇ ਨਾ ਲਖਿਆ, ਕੁਦਰਤ ਸਾਜ ਕੀਆ ਅਵਤਾਰਾ। ਕੁਦਰਤ ਦਾ ਕਰਤਾ ਕਿਸੇ ਨੇ ਵੀ ਨਹੀਂ ਡਿੱਠਾ, ਜਿਸ ਨੇ ਆਪਣੀ ਕੁਦਰਤ ਦੁਆਰਾ ਬ੍ਰਹਮਾਦਿ ਅਵਤਾਰ ਬਣਾਏ ਨੇ ਤੇ ਇਸੇ ਤਰ੍ਹਾਂ ਹੀ ਸਰਕਲ ਚਲਾ ਕੇ ਰੋਮ ਰੋਮ ਵਿੱਚ ਰੱਖੇ ਹੋਣ। ਕਰ ਬ੍ਰਹਮੰਡ ਕਰੋੜ ਪਸਾਰਾ, ਉਸ ਨੇ ਇੱਕ ਮਾਇਆ ਤੋਂ ਲੱਖਾਂ ਕਰ ਦਿੱਤੇ, ਲੱਖਾਂ ਤੋਂ ਅਸੰਖ ਤੇ ਅਪਾਰ ਗਿਣਤੀ ਰਹਿਤ ਰਚਨਾ ਸਾਜ ਦਿੱਤੀ। ਇੱਥੇ ਚਾਰ ਵਾਰ ਕਹਿਣ ਦਾ ਭਾਵ ਚਾਰ ਯੁੱਗਾਂ ਵਿਖੇ ਅਸੰਖ ਤੇ ਅਪਾਰ ਸਿਰਜਣਾ ਦਾ ਹੈ। ਇਕਸ ਇਕਸ ਬ੍ਰਹਿਮੰਡ ਵਿੱਚ ਦਸ ਦਸ ਕਰ ਅਵਤਾਰ ਉਤਾਰਾ। ਹਰ ਬ੍ਰਹਿਮੰਡ ਵਿੱਚ ਦਸ ਦਸ ਅਵਤਾਰ ਵੀ ਪੈਦਾ ਕੀਤੇ ਹੋਏ ਹਨ। ਭਾਵ ਬੇਅੰਤ ਹੀ ਬ੍ਰਹਿਮੰਡ ਹਨ ਤੇ ਬੇਅੰਤ ਹੀ ਅਵਤਾਰ ਹਨ। ਕੇਤੇ ਵੇਦ ਵਿਆਸ ਕਰ ਕਈ ਕਤੇਬ ਮੁਹੰਮਦ ਯਾਰਾ। ਫਿਰ ਕਈ ਵੇਦਾਂ ਦੇ ਵਕਤਾ ਵਿਆਸ ਵਰਗੇ ਵਿਦਵਾਨ ਪੈਦਾ ਕਰ ਦਿੱਤੇ, ਕਈ ਮੁਹੰਮਦ ਤੇ ਕਈ ਉਹਦੇ ਯਾਰ ਰਚ ਦਿੱਤੇ। ਕੁਦਰਤ ਇੱਕ ਏਤਾ ਪਾਸਾਰਾ, ਇਤਨਾ ਵਿਸਥਾਰ ਕਰਨ ਵਾਲੀ ਕੇਵਲ ਉਸ ਦੀ ਇੱਕੋ ਸ਼ਕਤੀ ਹੈ ਜਿਸ ਤੋਂ ਇਤਨਾ ਵੱਡਾ ਪਸਾਰਾ ਪਸਰ ਗਿਆ। ਚਾਰ ਯੁੱਗ ਕਰ ਥਾਪਣਾ, ਸਤਯੁਗ ਤ੍ਰੇਤਾ ਦੁਆਪਰ ਸਾਜੇ। ਇਉਂ ਹੀ ਕਹਿਣਾ ਬਣਦਾ ਹੈ ਕਿ ਉਸ ਪ੍ਰਭੂ ਨੇ ਚਾਰ ਯੁੱਗਾਂ ਦੀ ਥਾਪਣਾ ਕਰਕੇ ਸਤਯੁਗ, ਤ੍ਰੇਤਾ ਤੇ ਦੁਆਪਰ ਰਚ ਦਿੱਤੇ। ਚੌਥਾ ਕਲਯੁਗ ਥਾਪਿਆ, ਚਾਰ ਵਰਣ ਚਾਰੋਂ ਕੇ ਰਾਜੇ। ਚੌਥਾ ਕਲਯੁਗ ਥਾਪਿਆ, ਚਾਰ ਵਰਣ ਚੌਹਾਂ ਯੁੱਗਾਂ ਦੇ ਰਾਜੇ ਭਾਵ ਮੁਖੀ ਬਣਾ ਦਿੱਤੇ। ਬ੍ਰਾਹਮਣ ਛਤਰੀ ਵੈਸ ਸ਼ੂਦਰ ਜੁਗ ਜੁਗ ਏਕੋ ਵਰਨ ਬਰਾਜੇ। ਬ੍ਰਾਹਮਣ, ਛਤਰੀ, ਵੈਸ ਤੇ ਸ਼ੂਦਰ ਵਰਨ ਬਣਾਏ, ਪਰ ਆਪ ਉਹ ਪ੍ਰਭੂ ਚਾਰੇ ਯੁੱਗਾਂ ਤੇ ਚਾਰੇ ਵਰਣਾਂ ਵਿੱਚ ਇੱਕ ਹੀ ਸਰੂਪ ਵਿੱਚ ਸ਼ੋਭਨੀਕ ਵਿਰਾਜ ਰਿਹਾ ਹੈ। ਸਤਯੁਗ ਹੰਸ ਅਵਤਾਰ ਧਰ, ਸੋਹਿੰਗ ਬ੍ਰਹਮ ਨਾ ਦੂਜਾ ਪਾਜੇ। ਸਤਯੁਗ ਵਿੱਚ ਹੰਸ ਅਵਤਾਰ ਧਾਰ ਕੇ ਸੋਹੰਗ ਬ੍ਰਹਮ, ਸਭ ਕੁਝ ਬ੍ਰਹਮ ਹੀ ਹੈ, ਇਸ ਗੱਲ ਦਾ ਗਿਆਨ ਸਭ ਨੂੰ ਦ੍ਰਿੜ ਕਰਾ ਦਿੱਤਾ। ਇੱਕ ਉਹੀ ਹੈ, ਹੋਰ ਦੂਜਾ ਕੋਈ ਨਹੀਂ ਹੈ। ਇੱਕੋ ਬ੍ਰਹਮ ਵਖਾਣੀਏ, ਮੋਹ ਮਾਇਆ ਤੇ ਬੇਮੋਹਤਾਜੇ। ਸੋ ਇਸ ਤੋਂ ਪ੍ਰਭਾਵਿਤ ਹੋ ਕੇ ਗਿਆਨਵਾਨ ਹੋ ਲੋਕੀ ਕੇਵਲ ਇੱਕ ਬ੍ਰਹਮਾ ਦਾ ਜਾਪ ਕਰਦੇ ਸਨ। ਮੋਹ ਤੇ ਮਾਇਆ ਤੋਂ ਬੇਮੋਹਤਾਜ ਹੋ ਇੱਕ ਪ੍ਰਭੂ ਦਾ ਸਿਮਰਨ ਕਰਦੇ ਸਨ। ਕਰਨ ਤਪੱਸਿਆ ਬਣ ਵਿਖੇ, ਵਕਤ ਗੁਜ਼ਾਰਨ ਪਿੰਨੀ ਸਾਗੇ। ਬਣਾਂ ਵਿੱਚ ਜੰਗਲਾਂ ਵਿੱਚ ਬੈਠ ਕੇ ਤਪੱਸਿਆ ਕਰਦੇ, ਬਣਾਂ ਦੇ ਘਾਹ ਫੂਸ ਨੂੰ ਖਾ ਕੇ ਗੁਜ਼ਾਰਾ ਕਰ ਲੈਂਦੇ। ਲੱਖ ਵਰਿਆਂ ਦੀ ਆਰਜਾ ਕੋਠੇ ਕੋਟ ਨਾ ਮੰਦਰ ਸਾਜੇ। ਸੁਣਨ ਵਿੱਚ ਤਾਂ ਇਉਂ ਆਉਂਦਾ ਹੈ ਕਿ ਉਸ ਸਮੇਂ ਲੱਖਾਂ ਵਰਿਆਂ ਦੀ ਉਮਰ ਸੀ, ਅਰਥਾਤ ਸੌ ਹਜ਼ਾਰ ਵਰੇ ਦੀ ਉਮਰ ਵੀ ਹੁੰਦਿਆਂ ਵੀ ਨਾ ਕੋਈ ਕਿਲ੍ਹਾ ਬਣਾਉਂਦੇ ਤੇ ਨਾ ਹੀ ਕੋਈ ਮਕਾਨ। ਸਭ ਦਰਿਆਵਾਂ ਤੇ ਬੈਠੇ ਉਮਰਾਂ ਗੁਜ਼ਾਰ ਦਿੰਦੇ। ਇੱਕ ਬਿਨਸੇ ਇੱਕ ਏਸਥਰ ਗਾਜੇ। ਉਸ ਵੇਲੇ ਵੀ ਇੱਕ ਮਰਦਾ ਸੀ, ਦੂਜਾ ਉਸ ਦੀ ਥਾਂ ਆਪਣੇ ਆਪ ਨੂੰ ਅਸਥਿਰ ਮੰਨ ਕੇ ਬੈਠਦਾ ਤੇ ਗੱਜਦਾ ਸੀ। ਸੋ ਗੁਰੂ ਸਵਾਰਿਓ, ਆਓ ਇਹ ਸਨ ਪੰਜ ਪੌੜੀਆਂ ਜੋ ਭਾਈ ਗੁਰਦਾਸ ਜੀ ਵੱਲੋਂ ਰਚਨਾ ਕੀਤੀ ਗਈ ਹੈ। ਯੁੱਗਾਂ ਦੀ ਰਚਨਾ ਤੱਕ ਛੇਵੀਂ ਪੌੜੀ ਤ੍ਰੇਤੇ ਯੁੱਗ ਦਾ ਵਰਣਨ, ਇਸ ਤੋਂ ਅੱਗੇ ਆਪ ਜੀ ਦੇ ਨਾਲ ਸਾਂਝ ਪਾਵਾਂਗੇ। ਆਓ ਇੱਥੇ ਸਮਾਪਤੀ ਕਰੀਏ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।